ਓਏ ਚੰਨੀ, ਤੇਰੀ ਮੇਰੀ ਯਾਰੀ ਨੂੰ ਕਿੰਨੇ ਸਾਲ ਹੋ ਗਏ ਹਨਾ, ਅੱਜ ਤੱਕ ਆਪਣੇ 'ਚ ਕਦੇ ਦਾਰੂ ਕਰਕੇ ਪੈਗ ਪਿੱਛੇ ਲੜਾਈ ਨਹੀਂ ਪਈ। ਹੂੰ ਆ ਪਰਸੋਂ ਦੀ ਗੱਲ ਸੁਣੀ ਆ, ਮਜੀਠੀਆ ਭੰਤੇ ਨਾਲ ਪੈਗ ਲਾਈ ਜਾਂਦਾ ਸੀਗਾ। ਭੰਤਾ ਕਹਿੰਦਾ ਮੈਂ ਪਹਿਲਾਂ ਪੈਗ ਪੀਣਾ, ਮਜੀਠੀਆ ਕਹਿੰਦਾ ਮੈਂ। ਮੇਰੇ ਸਾਲੇ ਨੇ ਮਾਰ ਕੇ ਗਲਾਸ ਸਿਰ ਖੋਲਤਾ। ਉਹ ਕਿਆ ਗੱਲ ਕਰਤੀ, ਸੱਚੀ ਗੱਲ ਆ ਯਾਰ। ਮੈਂ ਤਾਂ ਸੁਣਿਆ ਬਈ ਭੰਤੇ ਦਾ ਕਟਾਪਾ ਕੀਤਾ ਲੋਕਾਂ ਨੇ ਵੀ ਤੂੰ ਸਾਡੇ ਕੰਮ ਨਹੀਂ ਕਰਦਾ ਹੈਗਾ, ਤੈਨੂੰ ਕੀ ਫਾਇਦਾ ਹਨਾ ਸਾਡਾ ਮੁੱਖ ਮੰਤਰੀ ਬਣਾਏ ਦਾ। ਮੈਂ ਕਿਤੇ ਤਾਂ ਸਿਰ ਸੁਰ ਖੋਲਤਾ ਕਿਸੇ ਨੇ ਮਾਈ ਭਾਈ ਨੇ, ਮੈਨੂੰ ਨਹੀਂ ਪਤਾ ਸੀ ਵੀ ਮਜੀਠੀਏ ਨੇ ਚੰਦ ਚਾੜਤਾ। ਠੀਕ ਆ, ਫਿਰ ਹੋਣਾ ਵੀ ਚਾਹੀਦਾ ਭਾਈ। ਹੈਂ, ਹੁਣ ਤੂੰ ਦੇਖ ਲੈ ਸੁੱਖੇ, ਪੀਤੀ 'ਚ ਕਿਤੇ ਆਪਣੇ ਦੋਨਾਂ ਚ ਨਾ ਇਹ ਕਾਂਡ ਹੋ ਜਵੇ। ਉਹ ਯਾਰ ਆਪਾਂ ਨੂੰ ਨਹੀਂ ਯਾਰ ਆ, ਉਹ ਮੇਰਾ ਸਾਲਾ ਮਜੀਠੀਆ ਤੇ ਭੰਤਾ ਦਾ ਦਾਰੂ ਦੇ ਯਾਰ ਨੇ। ਜਿਹਦੇ ਕੋਲ ਡਰਮ ਹੋਵੇ ਤਾਂ ਉਹਦੇ ਬਣ ਜਾਂਦੇ ਨੇ, ਦਾਰੂਆਂ ਦੇ ਬੰਦੇ ਨੇ, ਤਾਂ ਹੀ ਤਾਂ ਦਾਰੂ ਪਿੱਛੇ ਬੰਦੇ ਵੀ ਕੁੱਟਦੇ ਰਹੇ ਆ ਮੇਰੇ ਸਾਲੇ ਹੁਣੀ। ਕੋ ਭੰਤਾ ਟੱਟੂ ਬੰਦਾ।